ਸੋ ਇੱਕ ਬੇਹੱਦ ਮੰਦਭਾਗੀ ਘਟਨਾ ਵਾਪਰੀ ਹੈ Ludhiana ਸਾਹਨੇਵਾਲ ਨੈਸ਼ਨਲ ਹਾਈਵੇ ਤੇ ਗੁਰਦੁਆਰਾ ਅਤਰਸਰ ਸਾਹਿਬ ਦੇ ਕੋਲ ਇੱਕ ਫੋਰਚੂਨਰ ਗੱਡੀ ਕਿਸੇ ਅਣਜਾਣ Truck ਦੇ ਨਾਲ ਹਾਦਸਾਗ੍ਰਸਤ ਹੋ ਜਾਂਦੀ ਹੈ। ਸੋ ਹਾਦਸਾ ਇੰਨਾ ਭਿਆਨਕ ਸੀ ਕਿ ਕਾਰ ਦੇ ਪਰਖੱਚੇ ਤੱਕ ਉੱਡ ਗਏ ਅਤੇ ਕਾਰ ਦੇ ਵਿੱਚ ਸਵਾਰ ਇੱਕ ਵਿਅਕਤੀ ਦੀ ਮੌਤ ਵੀ ਹੋ ਗਈ। ਇਸ ਦੇ ਨਾਲ ਹੀ ਬੈਠੇ ਇੱਕ ਵਿਅਕਤੀ ਗੰਭੀਰ ਰੂਪ ਦੇ ਨਾਲ ਜ਼ਖਮੀ ਦੱਸਿਆ ਜਾ ਰਿਹਾ। ਸੋ ਇਸ ਸਬੰਧ ਵਿੱਚ ਜਾਣਕਾਰੀ ਦਿੰਦਿਆਂ ਸਬ ਇੰਸਪੈਕਟਰ ਸ਼ਮਸ਼ੇਰ ਸਿੰਘ ਨੇ ਦੱਸਿਆ ਕਿ ਸਾਹਨੇਵਾਲ ਨੈਸ਼ਨਲ ਹਾਈਵੇ ਤੇ ਇਹ ਘਟਨਾ ਵਾਪਰੀ ਹੈ ਅਤੇ ਕਿਸ ਤਰੀਕੇ ਦੇ ਨਾਲ ਸਾਰਾ ਭਾਣਾ ਵਰਤਿਆ, ਇਸ ਸਬੰਧ ਵਿੱਚ ਜਾਣਕਾਰੀ ਦਿੱਤੀ ਗਈ।
ਇਹ ਰਾਤ ਕੋਈ 1:10 ਤੇ ਇੱਕ ਫੋਰਚੂਨਰ ਗੱਡੀ ਵਿੱਚ ਦੋ ਵਿਅਕਤੀ ਸਵਾਰ ਸਨ, ਬਲਵਿੰਦਰ ਸਿੰਘ ਤੇ ਇੱਕ ਉਹਦਾ ਸਾਥੀ ਸੰਦੀਪ। ਇਹ ਜਮਨਾ ਨਗਰ ਤੋਂ ਆ ਰਹੇ ਸੀਗੇ, ਕਿਤੇ ਇਹਨਾਂ ਦਾ ਇਹ ਅੱਖ ਲੱਗ ਗਈ। ਅੱਖ ਲੱਗਣ ਨਾਲ Truck ਜਾ ਰਿਹਾ ਸੀ ਬਰਾਬਰ, ਉਹਦੇ ਨਾਲ ਖਹਿ ਗਏ। ਖਹਿਣ ਕਰਕੇ ਗੱਡੀ ਦਾ ਕਾਫੀ ਲਾਸ ਹੋ ਗਿਆ ਤੇ ਬਲਵਿੰਦਰ ਸਿੰਘ ਦੀ ਜਿਹੜੀ ਹੈ ਮੌਕੇ ਤੇ ਮੌਤ ਹੋ ਗਈ।
ਸਰ, ਬਲਵਿੰਦਰ ਸਿੰਘ ਦੀ ਕਿੰਨੀ ਕੁ ਉਮਰ ਸੀ ਜੀ?
ਇਹ 28 ਕੁ ਸਾਲ ਦਾ ਸੀ।
ਤੇ ਜਾ ਕਿੱਧਰ ਨੂੰ ਰਹੇ ਸੀਗੇ ਜੀ?
ਇਹ ਜਲੰਧਰ ਏਰੀਏ ਦੇ ਰਹਿਣ ਵਾਲੇ ਨੇ।
ਤੇ ਸਰ, Truck ਵਾਲਾ ਕਾਬੂ ਆ ਗਿਆ ਜੀ?
ਨਹੀਂ, ਉਹ Truck ਵਾਲਾ ਤਾਂ ਨਿਕਲ ਗਿਆ ਸੀ।
ਤੇ ਜਿਹੜਾ ਨਾਲ ਦਾ ਸਾਥੀ ਸੀ, ਉਹਦੀ ਹਾਲਾਤ ਕਿੱਦਾਂ ਜੀ?
ਉਹ ਠੀਕ ਹੈ, ਉਹ ਖਤਰੇ ਤੋਂ ਬਾਹਰ ਹੈ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ। ਸੋ ਇੱਕ ਬੇਹੱਦ ਮੰਦਭਾਗੀ ਘਟਨਾ ਵਾਪਰੀ ਹੈ Ludhiana ਸਾਹਨੇਵਾਲ ਨੈਸ਼ਨਲ ਹਾਈਵੇ ਤੇ ਗੁਰਦੁਆਰਾ ਅਤਰਸਰ ਸਾਹਿਬ ਦੇ ਕੋਲ ਇੱਕ ਫੋਰਚੂਨਰ ਗੱਡੀ ਕਿਸੇ ਅਣਜਾਣ Truck ਦੇ ਨਾਲ ਹਾਦਸਾਗ੍ਰਸਤ ਹੋ ਜਾਂਦੀ ਹੈ। ਸੋ ਹਾਦਸਾ ਇੰਨਾ ਭਿਆਨਕ ਸੀ ਕਿ ਕਾਰ ਦੇ ਪਰਖੱਚੇ ਤੱਕ ਉੱਡ ਗਏ ਅਤੇ ਕਾਰ ਦੇ ਵਿੱਚ ਸਵਾਰ ਇੱਕ ਵਿਅਕਤੀ ਦੀ ਮੌਤ ਵੀ ਹੋ ਗਈ। ਇਸ ਦੇ ਨਾਲ ਹੀ ਬੈਠੇ ਇੱਕ ਵਿਅਕਤੀ ਗੰਭੀਰ ਰੂਪ ਦੇ ਨਾਲ ਜ਼ਖਮੀ ਦੱਸਿਆ ਜਾ ਰਿਹਾ। ਸੋ ਇਸ ਸਬੰਧ ਵਿੱਚ ਜਾਣਕਾਰੀ ਦਿੰਦਿਆਂ ਸਬ ਇੰਸਪੈਕਟਰ ਸ਼ਮਸ਼ੇਰ ਸਿੰਘ ਨੇ ਦੱਸਿਆ ਕਿ ਸਾਹਨੇਵਾਲ ਨੈਸ਼ਨਲ ਹਾਈਵੇ ਤੇ ਇਹ ਘਟਨਾ ਵਾਪਰੀ ਹੈ ਅਤੇ ਕਿਸ ਤਰੀਕੇ ਦੇ ਨਾਲ ਸਾਰਾ ਭਾਣਾ ਵਰਤਿਆ, ਇਸ ਸਬੰਧ ਵਿੱਚ ਜਾਣਕਾਰੀ ਦਿੱਤੀ ਗਈ।
ਇਹ ਰਾਤ ਕੋਈ 1:10 ਤੇ ਇੱਕ ਫੋਰਚੂਨਰ ਗੱਡੀ ਵਿੱਚ ਦੋ ਵਿਅਕਤੀ ਸਵਾਰ ਸਨ, ਬਲਵਿੰਦਰ ਸਿੰਘ ਤੇ ਇੱਕ ਉਹਦਾ ਸਾਥੀ ਸੰਦੀਪ। ਇਹ ਜਮਨਾ ਨਗਰ ਤੋਂ ਆ ਰਹੇ ਸੀਗੇ, ਕਿਤੇ ਇਹਨਾਂ ਦਾ ਇਹ ਅੱਖ ਲੱਗ ਗਈ। ਅੱਖ ਲੱਗਣ ਨਾਲ Truck ਜਾ ਰਿਹਾ ਸੀ ਬਰਾਬਰ, ਉਹਦੇ ਨਾਲ ਖਹਿ ਗਏ। ਖਹਿਣ ਕਰਕੇ ਗੱਡੀ ਦਾ ਕਾਫੀ ਲਾਸ ਹੋ ਗਿਆ ਤੇ ਬਲਵਿੰਦਰ ਸਿੰਘ ਦੀ ਜਿਹੜੀ ਹੈ ਮੌਕੇ ਤੇ ਮੌਤ ਹੋ ਗਈ।
ਸਰ, ਬਲਵਿੰਦਰ ਸਿੰਘ ਦੀ ਕਿੰਨੀ ਕੁ ਉਮਰ ਸੀ ਜੀ?
ਇਹ 28 ਕੁ ਸਾਲ ਦਾ ਸੀ।
ਤੇ ਜਾ ਕਿੱਧਰ ਨੂੰ ਰਹੇ ਸੀਗੇ ਜੀ?
ਇਹ ਜਲੰਧਰ ਏਰੀਏ ਦੇ ਰਹਿਣ ਵਾਲੇ ਨੇ।
ਤੇ ਸਰ, Truck ਵਾਲਾ ਕਾਬੂ ਆ ਗਿਆ ਜੀ?
ਨਹੀਂ, ਉਹ Truck ਵਾਲਾ ਤਾਂ ਨਿਕਲ ਗਿਆ ਸੀ।
ਤੇ ਜਿਹੜਾ ਨਾਲ ਦਾ ਸਾਥੀ ਸੀ, ਉਹਦੀ ਹਾਲਾਤ ਕਿੱਦਾਂ ਜੀ?
ਉਹ ਠੀਕ ਹੈ, ਉਹ ਖਤਰੇ ਤੋਂ ਬਾਹਰ ਹੈ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।